ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਦਾਨ ਸਿੰਘ ਵਾਲਾ ਵਿਖੇ ਬੀਤੇ ਸਮੇਂ ਦੌਰਾਨ ਅੱਠ ਘਰਾਂ ਨੂੰ ਅੱਗ ਲਗਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਿ ਵਿਅਕਤੀ ਜਸਪ੍ਰੀਤ ਸਿੰਘ ਦੇ ਬਿਆਨਾਂ ਤੇ ਸੱਤ ਅੱਠ ਵਿਅਕਤੀਆਂ ਤੇ ਬਾਈ ਨੇਮ ਤੇ ਵੀ ਪੱਚੀ ਅਣਪਛਾਤਿਆਂ ਤੇ ਕੇਸ ਦਰਜ ਹੋਇਆ ਸੀ। ਤੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਸੋਲਾਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਤੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਬੀਤੇ ਕੱਲ ਦੋ ਹੋਰ ਦੋਸ਼ੀ ਜਿਹੜੇ ਨੇ ਉਹ ਪੁਲਿਸ ਦੇ ਵੱਲੋਂ ਫੜੇ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਲੋਕਾਂ ਨੇ ਵੀ ਸ਼ਿਕਾਇਤ ਦਿੱਤੀ ਸੀ ਕਿ ਘਰ ਦੇ ਵਿੱਚੋਂ ਬੈਟਰੀਆਂ ਤੇ ਹੋਰ ਸਮਾਨ ਵੀ ਚੋਰੀ ਹੋਇਆ, ਸਿਲੰਡਰ ਚੋਰੀ ਹੋਏ ਨੇ, ਤਾਂ ਉਹ ਵੀ ਰਿਕਵਰ ਕਰਵਾਏ ਜਾ ਰਹੇ ਨੇ। ਥੋੜਾ ਸਮਾਨ ਜਿਹੜਾ ਰਿਕਵਰ ਕਰ ਲਿਆ ਗਿਆ ਤੇ ਬਾਕੀ ਦੋਸ਼ੀ ਜਿਹੜੇ ਨੇ ਉਹ ਵੀ ਜਲਦ ਕਾਬੂ ਕਰ ਲਏ ਜਾਣਗੇ। ਇਸੇ ਦਰਮਿਆਨ ਦੱਸਿਆ ਗਿਆ ਹੈ ਕਿ ਉ- ਉਸ ਸਮੇਂ ਵਾਰਦਾਤ ਦੇ ਵਿੱਚ ਵਰਤਿਆ ਗਿਆ ਵਹੀਕਲ ਤੇ ਜਿਹੜੀਆਂ ਕੈਨੀਆਂ ਦੇ ਵਿੱਚ ਤੇਲ ਭਰ ਕੇ ਲਿਆਏ ਸਨ, ਰੋਡਸ ਜਿਹੜੀਆਂ ਨੇ ਉਹ ਵੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਈਆਂ ਗਈਆਂ ਨੇ। ਤੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਡੇਢ ਡੇਢ ਲੱਖ ਰੁਪਇਆ ਜਿਹੜਾ ਸੀਐਮ ਫੰਡਸ ਦੇ ਵਿੱਚੋਂ ਮੁਆਵਜ਼ਾ ਵੀ ਦਵਾਇਆ ਗਿਆ ਹੈ। ਤੇ ਕਹਿਣਾ ਕਿ ਪੁਲਿਸ ਦੇ ਵੱਲੋਂ ਲਗਾਤਾਰ ਮਾਰਚ ਕੱਢ ਕੇ ਇਲਾਕੇ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਲਈ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਤੇ ਸ਼ਰਾਰਤੀ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ ਜਾ ਰਹੀ ਹੈ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਫੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਅ, ਜਿਹੜੇ ਹੋਰ ਸੰਬੰਧਿਤ ਅਧਿਕਾਰੀ ਨੇ ਉਹਨਾਂ ਨੂੰ ਸਟ੍ਰਿਕਟ ਆਰਡਰ ਵੀ ਦੇ ਦਿੱਤੇ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਕਰਕੇ ਸਮਾਨ ਜਿਹੜਾ ਉਹ ਵੀ ਰਿਕਵਰ ਕਰਵਾਇਆ ਜਾਵੇ।
ਦਾਨ ਸਿੰਘ ਵਾਲਾ ਜਿਹੜੀ ਘਟਨਾ ਵਾਪਰੀ ਸੀ, ਕੀ ਉਹਦੇ ਚ ਅਪਡੇਟ ਹੈ?
ਅ, ਦਾਨ ਸਿੰਘ ਵਾਲਾ ਪਿੰਡ 'ਚ ਜਿਹੜਾ ਜੀ ਨੌ ਔਰ ਦਸ ਤਰੀਕ ਦੀ ਦਰਮਿਆਨੀ ਰਾਤ ਨੂੰ ਇੱਕ ਬੜਾ ਹੀ ਮੰਦਭਾਗਾ ਇਨਸੀਡੈਂਟ ਸੀਗਾ, ਜਿਹਦੇ 'ਚ ਜਸਪ੍ਰੀਤ ਸਿੰਘ ਦੇ ਬਿਆਨ ਤੇ ਅ, ਅਸੀਂ ਅਰਾਊਂਡ ਸੱਤ ਅੱਠ ਬਾਈ ਨੇਮ ਔਰ ਵੀਹ ਪੱਚੀ ਅਨਆਇਡੈਂਟੀਫਾਈਡ ਤੇ ਨਿਆ- ਨਈਆਂ ਵਾਲਾ ਪੁਲਿਸ ਸਟੇਸ਼ਨ 'ਚ ਇੱਕ ਐਫ ਆਈ ਆਰ ਲੌਜ ਕੀਤਾ ਸੀ, ਜਿਹਦੇ 'ਚ ਕੰਪਲੇਂਟ ਸੀਗੀ ਕਿ ਨਸ਼ਾ ਰੋਕਣ ਦੇ ਪਿੱਛੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੇ ਅੱਠ ਘਰਾਂ ਨੂੰ ਅੱਗ ਲਾਈ ਹੈ। ਉਹਦੇ 'ਚ ਹੁਣ ਤੱਕ ਅਸੀਂ ਸੋਲਾਂ ਅਕਿਊਜ਼ਡ ਫੜ ਚੁੱਕੇ ਹਾਂ ਤੇ ਇਹਦੇ 'ਚ ਉਹਨਾਂ ਨੇ ਜਿਹੜੀ ਵਹੀਕਲ ਯੂਜ਼ ਕੀਤੀ ਸੀ ਕ੍ਰਾਈਮ 'ਚ, ਜਿਹੜਾ ਪੈਟਰੋਲ ਕੈਨੀਆਂ ਲੈ ਕੇ ਆਏ ਸੀ, ਰੋਡਸ, ਤਲਵਾਰਾਂ ਔਰ ਇਹ ਸਾਰੀ ਚੀਜ਼ਾਂ ਕਾਫੀ ਰਿਕਵਰ ਕੀਤੀਆਂ। ਤੇ ਕੱਲ ਇਹਨਾਂ ਨੇ ਐਸਐਚਓ ਨੇ ਦੋ ਹੋਰ ਜਿਹੜੇ ਮੁਲਜ਼ਮ ਫੜੇ ਆ, ਉਹਨਾਂ ਤੋਂ ਜਿਹੜੇ ਅ, ਪਿੰਡ ਵਾਲੇ ਜਿਨ੍ਹਾਂ ਦੇ ਘਰਾਂ 'ਚ ਅੱਗ ਲੱਗੀ ਸੀ, ਉਹਨਾਂ ਨੇ ਅਲੈਜ ਕੀਤਾ ਸੀ ਕਿ ਸਾਡੇ ਘਰਾਂ ਦੇ ਸਿਲੰਡਰ, ਸਾਡੇ ਕਈਆਂ ਦੇ ਪਸ਼ੂ ਤੇ ਈਵਨ ਬੈਟਰੀਜ਼ ਘਰ ਦੀ ਚੋਰੀ ਹੋਈਆਂ। ਉਹਦੇ 'ਚ ਹੁਣ ਤੱਕ ਐਸਐਚਓ ਨਈਆਂ ਵਾਲੇ ਨੇ ਚਾਰ ਜਿਹੜੇ ਸਿਲੰਡਰ ਰਿਕਵਰ ਕਰ ਲਏ ਔਰ ਉਹਨੂੰ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਜੋ ਵੀ ਅ, ਅ, ਪਿੰਡ ਦੇ ਅਫੈਕਟਡ ਲੋਕ ਹੈ, ਉਹਨਾਂ ਦਾ ਸਮਾਨ ਚੋਰੀ ਹੋਇਆ, ਉਹਨਾਂ ਨੂੰ ਇਹਨਾਂ ਤੋਂ ਰਿਮਾਂਡ ਲੈ ਕੇ ਰਿਕਵਰ ਕਰਾਇਆ ਜਾਏ।
ਹੁਣ ਤੱਕ ਕਿੰਨੇ ਫੜੇ ਗਏ, ਕਿੰਨੇ ਬਾਕੀ ਰਹਿ ਗਏ?
ਹੁਣ ਤੱਕ ਜੀ ਸੋਲਾਂ ਫੜ ਲਏ ਹੈ ਤੇ ਨਾਲ ਦੇ ਨਾਲ ਜਿਵੇਂ ਜਿਵੇਂ ਅਸੀਂ ਫੜ ਰਹੇ, ਸਾਨੂੰ ਹੋਰ ਆਇਡੈਂਟੀਫਾਈ ਵੀ ਹੋ ਰਹੇ ਤੇ ਅਸੀਂ ਅ, ਵੱਧ ਤੋਂ ਵੱਧ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਕਨਵਿਕਸ਼ਨ ਕਰਾਵਾਂਗੇ।
ਹੋਰ ਵੀ ਨੋਮੀਨੇਟ ਹੋਣ ਦੀ ਸੰਭਾਵਨਾ ਹੈ?
ਹਾਂਜੀ, ਹੁਣ ਜਿਹੜੇ ਅ, ਅੱਗੇ ਵੀ ਅਸੀਂ ਇਨੀਸ਼ੀਅਲੀ ਸੱਤ ਬਾਈ ਨੇਮ ਸੀਗੇ, but during course of investigation ਹੀ ਅਸੀਂ ਬਾਕੀ ਨੋਮੀਨੇਟ ਕੀਤੇ ਤੇ ਇਸੇ ਲਿੰਕ ਤੇ ਜੁੜਦੇ ਜਾਂਦੇ ਹੀ ਜਿਹੜੇ ਸੋਲਾਂ ਵਿਅਕਤੀ ਹੁਣ ਤੱਕ ਗਿਰ- ਗ੍ਰਿਫਤਾਰ ਕੀਤੇ ਜਾ ਚੁੱਕੇ।
ਹਾਲਾਤ ਕਿਵੇਂ ਨੇ ਉੱਥੋਂ ਪਿੰਡ ਦੇ?
ਹਾਲਾਤ ਜੀ ਪਹਿਲਾਂ ਨਾਲੋਂ, ਜਿਵੇਂ ਇਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਕਾਫੀ ਨੁਕਸਾਨ ਹੋਇਆ, ਉਹ ਦਿਖਦਾ ਵੀ ਹੈ ਜਾ ਕੇ। ਉਹਦੇ 'ਚ ਡੀਸੀ ਸਾਹਿਬ ਨੇ ਪਰ ਫੈਮਿਲੀ, ਜਿਹੜੇ ਅੱਠ ਅਫੈਕਟਡ ਫੈਮਿਲੀਜ਼ ਹੈ, ਉਹਨਾਂ ਨੂੰ ਸੀਐਮ ਸਾਹਿਬ ਤੋਂ ਡੇਢ ਲੱਖ ਪਰ ਫੈਮਿਲੀ ਕੰਪਨਸੇਸ਼ਨ ਦਵਾਈ ਹੈ ਤੇ ਨਾਲ ਹੋਰ ਵੀ ਰਿਲੀਫ ਦਿੱਤਾ ਹੈ। ਤੇ ਜਿਹੜਾ ਸਿਨੈਰੀਓ ਉੱਥੇ ਅਸੀਂ ਕੱਲ ਵੀ ਫਲੈਗ ਮਾਰਚ ਕੱਢੀ ਸੀਗੀ ਔਰ ਰੂਟੀਨ 'ਚ ਅਸੀਂ ਜਾਰੀ ਰੱਖਾਂਗੇ। ਤੇ ਜਦੋਂ ਵੀ ਇਹਨਾਂ ਨੂੰ, ਮੈਂ ਆਪ ਵੀ ਮਿਲੀ ਹਾਂ ਫੈਮਿਲੀਜ਼ ਨੂੰ, ਪਰਸੋਂ ਮੈਨੂੰ ਸਾਰੇ ਮਿਲ ਕੇ ਗਏ, I have told them ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।